ਕਹਿੰਦਾ ਪਾਵਰ ਲਿਫਟਿੰਗ ਦੇ ਵਿੱਚ ਜਿਵੇਂ ਤਿੰਨ ਇਵੈਂਟ ਹੁੰਦੇ ਆ, ਸਕੁਐਟ, ਬੈਂਚ ਪ੍ਰੈਸ ਤੇ ਡੈਡ ਲਿਫਟ। ਮੇਰਾ ਸਕੁਐਟ ਦਾ ਵੀ ਰਿਕਾਰਡ ਹੈ, ਬੈਂਚ ਦਾ ਵੀ ਤੇ ਟੋਟਲ ਦਾ ਵੀ। ਹਰ ਵਾਰ ਮਤਲਬ ਮੇਰਾ ਜਿਹੜਾ ਸਕੋਰ ਹੈ ਵਰਲਡ ਨਾਲ, ਏਸ਼ੀਆ ਦੇ ਟੋਟਲਾਂ ਨਾਲ ਮੇਲ ਖਾਂਦਾ। ਤੇ ਮੈਂ ਤਿੰਨ ਸੌ ਤੇਈ ਕਿਲੋ ਦੀ ਸਕੁਐਟ ਲਾਈ ਸੀ ਤੇ ਜਿਹੜਾ ਰਿਕਾਰਡ ਹੈ ਉਹ ਤਿੰਨ ਸੌ ਤੇਈ ਕਿਲੋ ਦਾ ਹੈ। ਓਲੰਪਿਕ 'ਚ ਆਪਣੇ ਸਿਰਫ ਦਸ ਗੇਮਾਂ, ਗੇਮਸ ਤਾਂ ਬਾਕੀ ਵੀ। ਅੱਜ ਕੱਲ੍ਹ ਦੇ ਪਾਵਰ ਲਿਫਟਿੰਗ ਦੇ ਵਿੱਚ ਇੰਨਾ ਕੁ ਰੁਝਾਨ ਹੈ ਵੀ ਇੱਕ ਸਟੇਟ ਇਵੈਂਟ ਦੇ ਵਿੱਚ ਪੰਜ ਸੌ ਤੋਂ ਵੱਧ ਪਲੇਅਰ ਜੁੜ ਰਹੇ ਆ। ਪਰ ਜਦੋਂ ਮੈਂ ਸਟਰੋਂਗ ਵੂਮਨ ਆਫ ਇੰਡੀਆ ਲਈ, ਮਤਲਬ ਇੱਕ ਟਾਈਟਲ ਲਈ ਮੈਂ ਸੋਚ ਕੇ ਤਿਆਰੀ ਕੀਤੀ ਸੀ, ਤਾਂ ਮੈਂ ਪੂਰਾ ਸਾਲ ਪਿਓਰ ਵੈਜੀਟੇਰੀਅਨ ਤਿਆਰੀ ਕੀਤੀ। ਡਾਈਟ ਸ਼ਡਿਊਲ ਪ੍ਰੋਪਰ ਇੱਕ ਬੰਦੇ ਆ ਵੀ ਥੋੜੇ ਜੇ ਕੌਨਫੀਡੈਂਸ਼ੀਅਲ ਵੀ ਹੁੰਦੇ ਆ ਵੀਰੇ।
ਹੂੰ ਹਾਂ ਹਾਂ
ਮਤਲਬ ਕਮਾਈ ਦਾ ਇਹ ਆ, ਤੁਸੀਂ ਅੱਛੀ ਗੇਮ ਕਰੋਗੇ ਤਾਂ। ਅਸੀਂ ਵੀ ਮੈਂ ਦੋ ਹਜ਼ਾਰ ਉੱਨੀ ਚ ਰੇਲਵੇ ਦੀ ਜੌਬ ਲਈ ਹੈ ਔਰ ਮੇਨ ਇਹ ਹੈ ਕਿ ਬੀ ਐਸ ਐਫ ਹੋ ਗਿਆ, ਸੀ I S F ਹੋ ਗਿਆ, ਕੋਈ ਵੀ ਫੋਰਸਸ ਹੋ ਗਈਆਂ, ਰੇਲਵੇ ਹੋ ਗਿਆ, ਪੁਲਿਸ ਗੇਮ ਹੋ ਗਈ, ਤਾਂ ਸਾਰਿਆਂ ਦੇ ਵਿੱਚ ਪਾਵਰ ਲਿਫਟਿੰਗ ਦੇ ਟੂਰਨਾਮੈਂਟ ਕਰਵਾਏ ਜਾਂਦੇ।
ਜੌਬ ਹੈ ਤੁਹਾਡੀ, ਹੈ ਨਾ?
ਮੇਨ ਗੱਲ ਮਾਨਸਿਕਤਾ ਕਮਜ਼ੋਰ ਹੈ ਵੀ ਆਪਾਂ ਮੈਂਟਲੀ ਸਟਰੋਂਗ ਨਹੀਂ ਹੋਣਾ ਚਾਹੁੰਦੇ। ਫਿਜ਼ੀਕਲ ਸਟਰੋਂਗ ਹੋਣਾ ਬਾਅਦ ਦੀ ਗੱਲ ਹੈ ਕਿ ਵੀ ਤੁਸੀਂ ਆਪਦੇ ਆਪ ਨੂੰ ਕੁਝ ਸਾਬਿਤ ਕਰ ਸਕੋ ਵੀ ਅਸੀਂ ਕੀ ਹਾਂ। ਪਾਵਰ ਲਿਫਟਿੰਗ ਦੇ ਵਿੱਚ ਜਿੰਨੀ ਵੀ ਹੈਲਪ ਚਾਹੀਦੀ ਹੋਊਗੀ, ਮੈਂ ਹੈਲਪ ਕਰਨ ਲਈ ਤਿਆਰ ਹਾਂ, ਕਿਉਂਕਿ ਜੇ ਮੇਰੀ ਕਿਸੇ ਨੇ ਹੈਲਪ ਕੀਤੀ ਹੈ ਤਾਂ ਮੈਂ ਇਸ ਮੁਕਾਮ ਤੇ ਹਾਂ। ਮੇਰੇ ਕੋਲ ਚਾਰ ਪੰਜ ਬੱਚੇ ਇੱਦਾਂ ਦੇ ਆ ਜੋ ਬਿਲਕੁਲ ਹੀ ਗਰੀਬ ਪਰਿਵਾਰ ਤੋਂ ਆ, ਤਾਂ ਉਹਨਾਂ ਦਾ ਖਰਚਾ ਵੀ ਖੁਦ ਚੱਕ ਰਹੇ ਹਾਂ ਅਸੀਂ ਤੇ ਖੁਦ ਹੀ ਗੇਮ ਕਰਵਾ ਰਹੇ ਹਾਂ।
ਹੂੰ Pno Media Group ਦੇ ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu ਇਸ ਵਕਤ ਗੰਗਾਨਗਰ ਤੋਂ ਤੁਹਾਡੇ ਨਾਲ ਜੁੜਿਆ। ਸ਼੍ਰੀ ਗੰਗਾਨਗਰ ਪੰਜਾਬ ਦਾ ਹੀ ਹਿੱਸਾ ਸੀ ਜਾਂ ਪੰਜਾਬ ਵਰਗਾ ਹੀ ਹੈ, ਤੇ ਇੱਥੇ ਅਸੀਂ ਤੁਹਾਨੂੰ ਮਿਲਾ ਰਹੇ ਹਾਂ Strongest Woman of India, Bharat ਦੀ ਸਭ ਤੋਂ ਸ਼ਕਤੀਸ਼ਾਲੀ ਕੁੜੀ, ਤੇ ਉਹ ਵੀ ਬਰਾੜਾਂ ਦੀ ਕੁੜੀ, Simran Brar ਸਾਡੇ ਨਾਲ ਸ਼ਾਮਲ ਹੈ। ਇਹਨਾਂ ਨਾਲ ਗੱਲਬਾਤ ਕਰ। ਸਿਮਰਨ ਜੀ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਿਮਰਨ, ਤੁਸੀਂ ਪਾਵਰ ਲਿਫਟਿੰਗ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਇਸ ਪਾਸੇ ਆਉਣ ਦਾ ਮਾਹੌਲ ਬਰਾੜਾਂ ਦੀ ਕੁੜੀ ਦਾ ਕਿਵੇਂ ਬਣਿਆ, ਮੂਡ ਕਿਵੇਂ ਬਣ ਗਿਆ?
ਐਕਚੁਅਲੀ ਮੈਂ ਜਦੋਂ ਸਕੂਲ ਦੇ ਵਿੱਚ ਸੀ ਦੋ ਹਜ਼ਾਰ ਨੌ ਦੇ ਵਿੱਚ, ਨਾਈਨਥ ਕਲਾਸ ਦੇ ਵਿੱਚ, ਤਾਂ ਸਾਡੇ ਸਰ ਹੁੰਦੇ ਸੀ ਸਰਦਾਰ ਪਰਮਿੰਦਰ ਸਿੰਘ ਜੀ।
ਜੀ।
ਉਹਨਾਂ ਨੇ ਜਿਵੇਂ ਮਤਲਬ ਸ਼ੁਰੂ ਤੋਂ ਹੀ ਸਿਹਤ ਇੱਦਾਂ ਸੀ ਵੀ ਸਟਾਰਟਿੰਗ ਤੋਂ ਹੀ ਖਾਂਦੇ ਪੀਂਦੇ ਕਰਦੇ ਸੀਗੇ, ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਐਦਾਂ ਹੀ ਕਲਾਸ 'ਚ ਬੈਠੇ ਕਿ ਆਪਾਂ ਐਦਾਂ ਹੀ ਟੂਰਨਾਮੈਂਟ ਖੇਡਣ ਜਾਣਾ, ਤੁਹਾਡੀ ਪਾਰਟੀਸਪੇਸ਼ਨ ਹੋ ਜਾਏਗੀ, ਖੇਡ ਲਓ।
ਅੱਛਾ, ਮਤਲਬ ਇਹ ਖਾਂਦੇ ਪੀਂਦੇ ਘਰ ਦੇ ਤੀ ਪੁੱਤ। ਹੂੰ ਹੂੰ
ਤਾਂ ਸਰ ਸਾਨੂੰ ਐਦਾਂ ਮਤਲਬ ਲੈ ਗਏ ਇੱਕ ਵਾਰੀ ਖੇਡਣ। ਉਹ ਇੱਕ ਵਾਰੀ ਖੇਡਿਆ, ਐਦਾਂ ਦਾ ਇੰਟਰਸਟ ਪਿਆ ਵੀ ਹਜੇ ਤੱਕ ਗੇਮ ਕੰਟੀਨਿਊ ਚੱਲ ਰਹੀ ਹੈ।
ਹੂੰ
ਤਾਂ ਮਤਲਬ ਐਦਾਂ ਫਿਰ ਮਤਲਬ ਮਦਰ ਫਾਦਰ ਨੇ ਵੀ ਪੂਰਾ ਸਪੋਰਟ ਕੀਤਾ। ਪਾਪਾ ਕਹਿੰਦੇ ਵੀ ਕੋਈ ਦਿੱਕਤ ਨਹੀਂ, ਵੀ ਮੇਰੇ ਫੈਮਿਲੀ 'ਚ ਮਤਲਬ ਪੂਰੇ ਈਵਨ ਬੈਕਗਰਾਉਂਡ ਦੇ ਵਿੱਚ ਕੋਈ ਵੀ ਸਪੋਰਟਸ ਨਹੀਂ ਸੀ।
ਹੂੰ
ਤਾਂ ਫਿਰ ਪਾਪਾ ਕਹਿੰਦੇ ਵੀ ਆਪਦਾ ਸਪੋਰਟਸ 'ਚ ਕੋਈ ਦਿੱਕਤ ਨਹੀਂ, ਤੁਸੀਂ ਜਾਣਾ ਤਾਂ ਆਪਦਾ ਕਰੋ, ਸਟੱਡੀ ਦੇ ਨਾਲ ਨਾਲ ਤੁਸੀਂ ਕੰਟੀਨਿਊ ਕਰੋ ਸਪੋਰਟਸ।
ਇਹ ਪਾਵਰ ਲਿਫਟਿੰਗ ਤੇ ਵੇਟ ਲਿਫਟਿੰਗ ਇਹ ਦੋਵੇਂ ਡਿਫਰੈਂਟ ਹੈ?
ਬਿਲਕੁਲ, ਪਾਵਰ ਲਿਫਟਿੰਗ ਤੇ ਵੇਟ ਲਿਫਟਿੰਗ ਦੋਨੇ 'ਚ ਮਤਲਬ ਦਿਨ ਰਾਤ ਦਾ ਅੰਤਰ ਹੈ। ਉਹੀ ਹੈ ਵੀ ਮੋਸਟਲੀ ਕੀ ਹੁੰਦਾ, ਪਾਵਰ ਲਿਫਟਿੰਗ ਦੇ ਵਿੱਚ ਜਿਵੇਂ ਤਿੰਨ ਇਵੈਂਟ ਹੁੰਦੇ ਆ, ਸਕੁਐਟ, ਬੈਂਚ ਪ੍ਰੈਸ ਤੇ ਡੈਡ ਲਿਫਟ, ਤੇ ਵੇਟ ਲਿਫਟਿੰਗ ਦੇ ਵਿੱਚ ਸਨੈਚ ਐਂਡ ਕਲੀਨ ਜਰਕ ਹੁੰਦਾ ਹੈ।
ਅੱਛਾ। ਹੂੰ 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 ਤੇ ਸਕੁਐਟ ਵਗੈਰਾ ਦੇ ਵਿੱਚ ਤਾਂ ਤੁਹਾਡਾ ਰਿਕਾਰਡ ਹੈ।
ਚੱਕਣਾ ਵੇਟ ਹੈ, ਪਰ ਦੋਨਾਂ ਦਾ ਫਰਕ ਹੈ ਚੱਕਣਾ ਕਿੱਦਾਂ। ਹਾਂਜੀ, ਮੇਰਾ ਸਕੁਐਟ ਦਾ ਵੀ ਰਿਕਾਰਡ ਹੈ ਇੰਡੀਆ ਦੇ ਵਿੱਚ, ਬੈਂਚ ਦਾ ਵੀ ਤੇ ਟੋਟਲ ਦਾ ਵੀ, ਤਿੰਨੋਂ ਚੀਜ਼ਾਂ।
ਹੂੰ Strongest Woman of India ਇਹ ਕਿਵੇਂ ਬਣ ਗਈ, ਕਿਵੇਂ ਸਬੱਬ ਬਣ ਗਿਆ?
ਕਾਫੀ ਟਾਈਮ ਤੋਂ ਮੈਂ ਦੋ ਹਜ਼ਾਰ ਉੱਨੀ ਚ ਰੇਲਵੇ ਜੁਆਇਨ ਕੀਤਾ ਸੀ ਤੇ ਜਦੋਂ ਮੈਂ ਸਟਰੋਂਗ ਵੂਮਨ ਆਫ ਇੰਡੀਆ ਬਣੀ ਤਾਂ ਉਦੋਂ ਉਸ ਟਾਈਮ ਮੈਂ ਰੇਲਵੇ ਨੂੰ ਹੀ ਰਿਪਰੈਜ਼ੈਂਟ ਕੀਤਾ ਸੀ ਨੈਸ਼ਨਲ ਦੇ ਵਿੱਚ।
ਹੂੰ
ਤੇ ਉਹ ਦੋ ਹਜ਼ਾਰ ਹਸਬੈਂਡ ਜਿਵੇਂ ਮੈਰਿਜ ਹੋਈ ਮੇਰੀ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਹਸਬੈਂਡ ਦਾ ਮਤਲਬ ਇੱਕ ਸੁਪਨਾ ਸੀਗਾ ਵੀ ਉਹ ਵੀ ਗੇਮ ਦੇ ਵਿੱਚ ਨੇ, ਤਾਂ ਉਹ ਕਹਿੰਦੇ ਵੀ ਮੈਂ ਤੈਨੂੰ ਇੱਕ ਵਾਰੀ ਜ਼ਰੂਰ ਸਟਰੋਂਗ ਵੂਮਨ ਆਫ ਇੰਡੀਆ ਦਾ ਜਿਹੜਾ ਖਿਤਾਬ ਹੈ ਉਹ ਦਿਵਾਉਣਾ।
ਹੂੰ ਹੂੰ ਹੂੰ
ਤਾਂ ਪੂਰਾ ਸਾਲ, ਇੱਕ ਸਾਲ ਅਸੀਂ ਇਸ ਮਤਲਬ ਟਾਈਟਲ ਦੇ ਲਈ ਪੂਰਾ ਸਾਲ ਮਿਹਨਤ ਕਰਦੇ ਰਹੇ ਵੀ ਇੱਕ ਆਊਟਸਟੈਂਡਿੰਗ ਟੋਟਲ ਦੇਣਾ ਪੈਂਦਾ ਉਹਨੂੰ ਕਰਨ ਦੇ ਲਈ, ਇੱਕ ਸਪੈਸ਼ਲ ਫਾਰਮੂਲਾ ਹੁੰਦਾ, ਪੁਆਇੰਟਸ ਲਾ ਕੇ ਤੁਹਾਡਾ ਸਕੋਰ ਨਿਕਲਦਾ।
ਹੂੰ ਹੂੰ
ਤਾਂ ਇੱਕ ਪੂਰਾ ਸਾਲ ਦੀ ਮਿਹਨਤ ਛੋਟ ਟੋਟਲ ਵਿੱਚ।
ਰੰਗ ਲਈ ਤੇ ਜਦੋਂ ਇਹ ਸਾਰੀਆਂ ਗੇਮਸ ਕਰਦੇ ਹੋ, ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇਖੀਏ, ਤੁਹਾਡੇ ਨੈਸ਼ਨਲ ਦੇ ਵਿੱਚ ਵੀ ਪਲੇਸ ਹੈਗੀ ਆ, ਇੰਟਰਨੈਸ਼ਨਲ 'ਚ ਵੀ ਪਾਈਆਂ ਪਲੇਸਸ?
ਜੀ। ਨਹੀਂ, ਇੰਟਰਨੈਸ਼ਨਲ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਸਰਕਾਰ ਵੱਲੋਂ ਕੋਈ ਵੀ ਸਹਾਇਤਾ ਨਹੀਂ ਮਿਲਦੀ, ਤਾਂ ਕਰਕੇ ਵੀ ਇਹਨੂੰ ਜਾਣ ਦਾ ਇੰਨਾ ਸਬੱਬ ਨਹੀਂ ਬਣਦਾ, ਕਿਉਂਕਿ ਜਿਹੜਾ ਖਰਚਾ ਉਹ ਤਿੰਨ ਤੋਂ ਚਾਰ ਲੱਖ ਰੁਪਏ ਬੈਠ ਜਾਂਦਾ।
ਹੂੰ ਹੂੰ ਹੂੰ
ਤਾਂ ਹਰ ਵਾਰ ਇਹ ਸੋਚਦੇ ਹਾਂ ਵੀ ਇੱਕ ਆਪਾਂ ਮੀਡੀਓਕਰ ਫੈਮਲੀਆਂ ਨੂੰ ਬਿਲੋਂਗ ਕਰਦੇ ਹਾਂ, ਤਾਂ ਤਿੰਨ ਤੋਂ ਚਾਰ ਲੱਖ ਰੁਪਈਆ ਇੱਕੋ ਦਮ ਖਰਚਾ ਕੱਢਣਾ ਬਹੁਤ ਔਖਾ ਲੱਗਦਾ ਹੈ ਮੀਡੀਓਕਰ ਫੈਮਲੀਜ਼ ਲਈ।
ਹੂੰ ਲਾਉਣਾ ਔਖਾ। ਹੂੰ
ਹਰ ਵਾਰ ਮਤਲਬ ਮੇਰਾ ਜਿਹੜਾ ਸਕੋਰ ਹੈ ਉਹ ਇੱਕ ਵਰਲਡ ਨਾਲ, ਏਸ਼ੀਆ ਦੇ ਟੋਟਲਾਂ ਨਾਲ ਮੇਲ ਖਾਂਦਾ ਵੀ ਮੈਡਲ ਇੰਡੀਆ ਦੇ ਲਈ ਆਊਗਾ ਜਦੋਂ ਖੇਡਾਂਗੀ, ਪਰ ਨਹੀਂ ਸਬੱਬ ਬਣਦਾ ਕਿਉਂਕਿ ਇੱਕੋ ਦਮ ਇੰਨੇ ਪੈਸੇ ਖਰਚੋਂ ਨਹੀਂ ਇੱਕੋ ਦਮ ਨਿਕਲ ਸਕਦੇ ਤਿੰਨ ਤੋਂ ਚਾਰ ਲੱਖ।
ਹੂੰ ਕਿੱਥੇ ਤੱਕ ਸਕੋਰ ਸੈੱਟ ਕੀਤਾ ਹੋਇਆ ਤੁਸੀਂ? ਵਰਲਡ ਰੈਕੋਰਡ ਦੇ ਨਾਲ ਮੈਚ ਕਰਦੇ?
ਬਿਲਕੁਲ, ਮੇਰਾ ਸਕੁਐਟ, ਮੈਂ ਰਾਜਸਥਾਨ ਸਟੇਟ ਚੈਂਪੀਅਨਸ਼ਿਪ ਹੋਈ ਸੀਗੀ ਉਸ ਟਾਈਮ, ਮੈਂ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਗੰਗਾਨਗਰ 'ਚ ਹੀ ਉਹ ਸਟੇਟ ਚੈਂਪੀਅਨਸ਼ਿਪ ਹੋਈ ਸੀ ਤੇ ਮੈਂ ਤਿੰਨ ਸੌ ਸਾਢੇ ਤੇਈ ਕਿਲੋ ਦੀ ਸਕੁਐਟ ਲਾਈ ਸੀ,
ਅੱਛਾ।
ਤੇ ਜਿਹੜਾ ਰਿਕਾਰਡ ਹੈ ਉਹ ਤਿੰਨ ਸੌ ਤੇਈ ਕਿਲੋ ਦਾ ਹੈ, ਵਰਲਡ ਰਿਕਾਰਡ, ਜਿਹੜਾ ਯੂ ਐਸ ਏ ਦੇ ਇੱਕ ਹੈਗੇ ਆ ਬਰੋਨਿਕਾ ਬਰਾਊਨ, ਉਹਨਾਂ ਨੇ ਤਿੰਨ ਸੌ ਤੇਈ ਕਿਲੋ ਦਾ ਬਣਾਇਆ ਸੀ ਰਿਕਾਰਡ ਤੇ ਮੈਂ ਤਿੰਨ ਸੌ ਸਾਢੇ ਤੇਈ ਕਿਲੋ ਸਕੁਐਟ ਗੰਗਾਨਗਰ ਦੇ ਵਿੱਚ ਲਾਈ ਸੀ।
ਹੂੰ ਅੱਛਾ, ਸਾਢੇ ਤੇਈ ਕਿਲੋ ਵੱਧ ਹਨਾ। ਹੂੰ
ਤਾਂ ਉਹ ਮੇਲ ਤਾਂ ਖਾਂਦੇ ਆ, ਟੋਟਲ ਵੀ ਮੇਲ ਖਾਂਦੇ ਆ। ਏਸ਼ੀਆ ਦਾ ਜਿਹੜਾ ਟੋਟਲ ਹੁੰਦਾ ਉਸ ਤੋਂ ਕਿਤੇ ਵੱਧ ਮੇਰਾ ਟੋਟਲ ਨੈਸ਼ਨਲ ਦੇ ਵਿੱਚ ਹੋ ਜਾਂਦਾ ਹੈ, ਪਰ ਉਹੀ ਵੀ ਥੋੜਾ ਜਿਹਾ ਪੈਸਿਆਂ ਦੀ ਦਿੱਕਤ ਕਰਕੇ ਤੇ ਕੋਈ ਵੀ ਸਹੂਲਤ ਨਹੀਂ ਮਿਲਦੀ।
ਹੂੰ ਹੂੰ ਇਹ ਸਰਕਾਰ ਨੇ ਧਿਆਨ ਨਹੀਂ ਦਿੰਦੀ ਇਹ ਤੇ, ਜੋ ਪੰਜਾਬ 'ਚ ਸੀ ਉਹ ਵੀ ਤੇ ਇੱਧਰ ਵੀ।
ਨਹੀਂ, ਬਿਲਕੁਲ ਵੀ ਨਹੀਂ। ਨਹੀਂ, ਪੰਜਾਬ 'ਚ ਵੀ ਕੋਈ ਸਹੂਲਤ ਨਹੀਂ ਮਿਲਦੀ ਤੇ ਨਾ ਰਾਜਸਥਾਨ ਦੇ ਵਿੱਚ ਕੋਈ ਇਦਾਂ ਦੀ ਸਹੂਲਤ ਮਿਲੀ ਆ ਕੇ।
ਹੂੰ ਇਹ ਪਾਵਰ ਲਿਫਟਰ ਦੇ ਵਾਸਤੇ ਸਮੱਸਿਆ ਜਾਂ ਸਾਰਿਆਂ ਵਾਸਤੇ?
ਨਹੀਂ, ਸਾਰੀਆਂ ਗੇਮਾਂ ਲਈ ਆਲਮੋਸਟ ਸੇਮ ਹੀ ਚੱਲ ਰਿਹਾ।
ਹੂੰ ਹੂੰ
ਜਿਹੜੀਆਂ ਓਲੰਪਿਕ ਗੇਮ ਹੈ ਨਾ, ਉਹਨਾਂ ਵੱਲ ਥੋੜਾ ਧਿਆਨ ਦਿੱਤਾ ਜਾਂਦਾ ਜ਼ਿਆਦਾ ਵੀ ਉਹਨਾਂ ਨੂੰ ਸਰਕਾਰ ਸਹੂਲਤ ਦੇ ਦਿੰਦੀ ਆ।
ਹੂੰ ਇਹ ਓਲੰਪਿਕ 'ਚ ਨਹੀਂ ਹੁੰਦਾ।
ਨਹੀਂ, ਬਿਲਕੁਲ, ਓਲੰਪਿਕ 'ਚ ਆਪਣੇ ਸਿਰਫ ਦਸ ਗੇਮਾਂ, ਗੇਮਸ ਤਾਂ ਬਾਕੀ ਵੀ ਅੱਜ ਕੱਲ੍ਹ ਦੇ ਪਾਵਰ ਲਿਫਟਿੰਗ ਦੇ ਵਿੱਚ ਇੰਨਾ ਕੁ ਰੁਝਾਨ ਹੈ ਵੀ ਇੱਕ ਸਟੇਟ ਇਵੈਂਟ ਦੇ ਵਿੱਚ ਪੰਜ ਸੌ ਤੋਂ ਵੱਧ ਪਲੇਅਰ ਜੁੜ ਰਹੇ ਆ, ਪਰ ਉਹੀ ਹੈ ਵੀ ਗੌਰਮੈਂਟ ਕੋਈ ਵੀ ਹੈਲਪ ਇਸ਼ੂ ਨਹੀਂ ਕਰਦੀ ਇਸ ਚੀਜ਼ ਲਈ, ਵੀ ਥੋੜਾ ਬਹੁਤ ਗੌਰਮੈਂਟ ਕਰੇ, ਥੋੜਾ ਬਹੁਤ ਖੁਦ ਕਰੀਏ ਤਾਂ ਸ਼ਾਇਦ ਪੋਸੀਬਲ ਹੈ ਵੀ ਇੰਟਰਨੈਸ਼ਨਲ ਖੇਡ ਸਕੀਏ।
ਹੂੰ ਹੂੰ ਜਿਵੇਂ ਊਂ ਵੀ ਕਿਸੇ ਨੇ ਜਿਮ ਜੁਆਇਨ ਕਰਨਾ ਹੁੰਦਾ ਹਨਾ, ਤਾਂ ਉਹਦੇ ਵਾਸਤੇ ਜਿਹੜਾ ਪ੍ਰੋਟੀਨ ਤੋਂ ਲੈ ਕੇ ਜੇ ਆਪਾਂ ਮੀਲ ਦੇਖੀਏ ਸਾਰਾ ਬੜਾ ਕੋਸਟਲੀ ਹੁੰਦਾ।
ਜੀ ਬਿਲਕੁਲ, ਇਹ ਚੀਜ਼ ਤਾਂ
ਤੇ ਤੁਹਾਡੇ ਵਾਸਤੇ ਕਿਉਂਕਿ ਜਿਹੋ ਜਿਹਾ ਸਰੀਰ ਬਣਾ ਕੇ ਰੱਖਣਾ ਪੈਂਦਾ ਹੈ, ਕਿਉਂਕਿ ਜੇ ਖਾਓਗੇ ਤਾਂ ਫੇਰ ਹੀ ਗਾਹਾਂ ਗਰਨਾ ਕੱਢੋਗੇ ਹਨਾ, ਤਾਂ ਫਿਰ ਕੀ ਕੁਛ ਖਾਣਾ ਪੈਂਦਾ, ਕਿੰਨੇ ਕੁ ਖਰਚੇ ਹੁੰਦੇ ਇਹਨਾਂ ਚੀਜ਼ਾਂ ਦੇ?
ਬਿਲਕੁਲ।
ਡਾਈਟ ਦਾ ਵੀਰੇ ਅਪਰੋਕਸੀਮੇਟ ਜੇ ਆਪਾਂ ਖਰਚਾ ਮੰਨੀਏ ਤਾਂ ਇੱਕ ਕੰਪੀਟੀਸ਼ਨ ਦੀ ਤਿਆਰੀ ਕਰਨ ਦੇ ਲਈ ਸਾਨੂੰ ਘੱਟੋ ਘੱਟ ਮਤਲਬ ਵੀ ਸੱਤਰ ਤੋਂ ਨੱਬੇ ਹਜ਼ਾਰ ਦੇ ਵਿੱਚ ਵਿੱਚ, ਮਤਲਬ ਚਾਰ ਮਹੀਨੇ ਪੰਜ ਮਹੀਨਿਆਂ ਦਾ ਇੱਕ ਕੰਪੀਟੀਸ਼ਨ ਦੀ ਤਿਆਰੀ ਅਸੀਂ ਮੰਨ ਕੇ ਚੱਲਦੇ ਹਾਂ, ਤਾਂ ਸੱਤਰ ਤੋਂ ਨੱਬੇ ਹਜ਼ਾਰ ਰੁਪਇਆ ਸਾਡਾ ਡਾਈਟ ਡਾਈਟ ਦਾ ਖਰਚਾ ਆ ਜਾਂਦਾ ਹੈ।
ਹੂੰ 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 ਹੂੰ
ਵੀ ਸਪਲੀਮੈਂਟ ਸਿਰਫ ਪ੍ਰੋਟੀਨ ਵਗੈਰਾ ਤੇ ਜਿਹੜੀ ਡਾਈਟ ਹੈ ਉਹਦਾ ਖਰਚਾ ਇੰਨਾ ਆ ਜਾਂਦਾ, ਕਿਉਂਕਿ ਡਾਈਟ ਸਿਰ ਤੇ ਹੀ ਗੇਮ ਸਾਰੀ ਹੁੰਦੀ ਹੈ। ਵੀ ਪ੍ਰੋਪਰਲੀ ਸਾਰਾ ਦੇਖੀਏ ਤਾਂ ਤਾਂ ਉਹ ਖਰਚਾ ਵੀ ਮਤਲਬ ਸਾਰਾ ਅਫੋਰਡ।
ਚਿਕਨ ਚੁਕਣ ਫਿਰ ਕਿੰਨਾ ਕੁ ਖਾਣਾ ਪੈਂਦਾ?
ਦੇਖੋ ਜਿਹੜੇ ਨੇ ਮਤਲਬ ਵੀ ਮੇਰੀ, ਹਾਂ ਮਤਲਬ ਵੀ ਜੇ ਮੈਂ ਆਪਦਾ ਲਾਵਾਂ ਤਾਂ ਇੱਕ ਗੱਲ ਹੈ, ਮੈਂ ਹਮੇਸ਼ਾ ਨਾਨ ਵੈਜ ਤੇ ਗੇਮ ਕੀਤੀ ਸੀ ਬਹੁਤ ਟਾਈਮ ਤੱਕ, ਪਰ ਜਦੋਂ ਮੈਂ ਸਟਰੋਂਗ ਵੂਮਨ ਆਫ ਇੰਡੀਆ ਲਈ ਮਤਲਬ ਇੱਕ ਟਾਈਟਲ ਲਈ ਮੈਂ ਸੋਚ ਕੇ ਤਿਆਰੀ ਕੀਤੀ ਸੀ ਤਾਂ ਮੈਂ ਪੂਰਾ ਸਾਲ ਪਿਓਰ ਵੈਜੀਟੇਰੀਅਨ ਤਿਆਰੀ ਕੀਤੀ ਸੀ, ਮਤਲਬ ਪਿਓਰ ਵੈਜ ਡਾਈਟ ਲੈ ਕੇ ਪੂਰਾ ਸਾਲ ਤਿਆਰੀ ਕੀਤੀ।
ਸੋਡੀ ਗੱਲ ਕਰਦਾ ਇਕੱਲੇ ਮੈਂ। ਹੂੰ ਹੂੰ ਅੱਛਾ। ਹੂੰ ਅੱਛਾ, ਇਹ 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 ਕਿਵੇਂ?
ਤਾਂ ਉਹ ਮਤਲਬ ਬਸ ਵਿਆਹ ਤੋਂ ਪਹਿਲਾਂ ਫੈਮਿਲੀ ਸੀ ਪੂਰਾ ਮਤਲਬ ਨਾਨ ਵੈਜੀਟੇਰੀਅਨ ਸੀਗੀ, ਬਟ ਮੈਰਿਜ ਤੋਂ ਬਾਅਦ ਜਦੋਂ ਫੈਮਿਲੀ ਚੇਂਜ ਸਾਰਾ ਕੁਝ ਤਾਂ ਪਿਓਰ ਵੈਜ ਸੀਗੇ, ਤਾਂ ਉਹ ਰੋਕਦੇ ਨਹੀਂ ਸੀ ਖਾਣ ਤੋਂ, ਬਟ ਆਪਦੇ ਦਿਲ ਨੂੰ ਅੱਛਾ ਨਹੀਂ ਲੱਗਦਾ ਸੀ ਵੀ ਮੈਂ ਉਹਨਾਂ ਦੇ ਸਾਹਮਣੇ ਜਾਂ ਉਹਨਾਂ ਦੇ ਨਾਲ ਬਹਿ ਕੇ ਇਦਾਂ ਨਾਨ ਵੈਜ ਦੀ ਡਾਈਟ ਲਵਾਂ।
ਹੂੰ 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 ਇਹ ਪਹਿਲਾਂ ਤਾਂ ਪੋਲਟਰੀ ਫਾਰਮ ਵਿਹਲੇ ਕਰਦੇ ਹੋਣੇ ਪਿੰਡ ਦਾ।
ਪਹਿਲਾਂ ਤਾਂ ਮਤਲਬ ਡੇਲੀ ਵਾਲਾ ਚੱਲਦਾ ਹੁੰਦਾ ਸੀ, ਕਿਉਂਕਿ ਫੈਮਿਲੀ ਉਦਾਂ ਸੀਗੀ ਵੀ ਪਾਪਾ ਵੀ, ਪਾਪਾ ਨੇ ਖੁਦ ਬਣਾ ਕੇ ਦੇਣਾ ਵੀ ਅੱਜ ਚਿਕਨ ਆਹ ਬਣਾ ਲਾ, ਅੱਜ ਆਹ ਬਣਾਉਣਾ, ਅੱਜ ਮਟਨ ਖਾ ਲਾ, ਵੀ ਤਿਆਰੀ ਲਈ ਵੀ ਐਗ ਵਗੈਰਾ ਵੀ ਪੂਰੇ, ਵੀ ਉਦੋਂ ਰੋਟੀ ਦਾ ਨਹੀਂ ਖਿਆਲ ਹੁੰਦਾ ਸੀ, ਬਸ ਨਾਨ ਵੈਜ ਨਾਨ ਵੈਜ ਸਾਰਾ ਥੋੜਾ।
ਹੂੰ ਹੂੰ ਸਹੀ ਹੈ। ਹੂੰ ਹੂੰ ਕੁਦਰਤੀ ਹੈ ਨਾ। ਹੂੰ ਹੁਣ ਫਿਰ ਕੀ ਕੁਛ ਮੀਲ ਕਿਹੋ ਜਿਹਾ ਲੈਂਦੇ ਹੋ, ਕਿੰਨਾ ਕੁ ਖਾਂਦੇ ਹੋ?
ਨਹੀਂ ਮਤਲਬ ਇਹ ਕਿ ਵੀ ਜਿਵੇਂ ਮਾਰਨਿੰਗ ਦੇ ਵਿੱਚ ਮੀਲਸ ਹੋ ਜਾਂਦੀਆਂ ਹੈਗੀਆਂ, ਆਪਦਾ ਜੋ ਵੀ ਡਾਈਟ ਸ਼ਡਿਊਲ ਪ੍ਰੋਪਰ ਇੱਕ ਬੰਦੇ ਆ ਵੀ ਥੋੜੇ ਜੇ ਕੌਨਫੀਡੈਂਸ਼ੀਅਲ ਵੀ ਹੁੰਦੇ ਆ ਜਦੋਂ ਇਸ ਲੈਵਲ ਤੇ ਹੋ ਜਾਂਦੇ ਆ ਵੀ ਆਪਾਂ ਵੀ ਇਹ ਲੈਵਲ ਅਚੀਵ ਕੀਤਾ, ਤਾਂ ਥੋੜੇ ਜਿਹੇ ਡਾਈਟ ਸ਼ਡਿਊਲ ਕੌਨਫੀਡੈਂਸ਼ੀਅਲ ਹੋ ਜਾਂਦੇ ਆ ਨਾ ਵੀ ਅਸੀਂ ਆਹ ਚੀਜ਼ ਲੈ ਰਹੇ ਆ।
ਹੂੰ ਹੂੰ ਹਾਂ ਹਾਂ ਅੱਛਾ, ਇਹ ਇਹ ਵੀ ਹੁੰਦਾ ਨਾ। ਹੂੰ
ਬਾਕੀ ਨਾਰਮਲ ਤਾਂ ਦੇਖੋ ਮੈਂ ਤਾਂ ਇੱਕ ਗੱਲ ਕਹਿੰਦੀ ਆ ਵੀ ਰੋਟੀ ਪਾਣੀ ਦਾ ਮੇਰਾ ਬਹੁਤ ਚੱਲਦਾ ਵੀ ਕੁੜੀਆਂ ਕੋਈ ਹੋਣਗੀਆਂ ਦੋ ਫੁਲਕੇ ਵੱਧ ਤੋਂ ਵੱਧ, ਪਰ ਮੇਰੀ ਖੁਰਾਕ ਹੈ ਜਿਹੜੀ ਉਹ ਚਾਰ ਫੁਲਕਿਆਂ ਦੀ ਅੱਜ ਵੀ ਹੈ, ਵੀ ਲੰਚ ਦੀ ਹੋਵੇ ਜਾਂ ਡਿਨਰ ਦੀ ਹੋਵੇ।
ਨਹੀਂ ਪਰ ਹੂੰ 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 ਹੂੰ
ਤਾਂ ਮੈਨੂੰ ਕਈ ਕਹਿੰਦੇ ਵੀ ਹੁੰਦੇ ਆ ਵੀ ਰੋਟੀਆਂ ਸਿਰ ਤੇ ਗੇਮ ਕਰਦੀ ਹੈ ਵੀ, ਤਾਂ ਵੀ ਬਾਕੀ ਪ੍ਰੋਟੀਨ ਵਗੈਰਾ ਸਪਲੀਮੈਂਟ ਤਾਂ ਜੋ ਚੱਲਦਾ, ਪਨੀਰ ਵਗੈਰਾ ਹੋ ਗਿਆ।
ਹੂੰ
ਬਾਕੀ ਮਤਲਬ ਨਾਨ ਵੈਜ ਤੋਂ ਮੈਨੂੰ ਕੋਈ ਰੋਕ ਨਹੀਂ ਗੀ, ਅੱਜ ਵੀ ਮੇਰਾ ਦਿਲ ਕਰਦਾ ਮੈਂ ਐਗ ਵਗੈਰਾ ਡਾਈਟ 'ਚ ਐਡ ਕਰਦੀ ਹਾਂ ਜਾਂ ਚਿਕਨ ਵਗੈਰਾ ਸਾਰਾ ਕੁਝ।
ਜੇ ਕੋਈ ਹੋਰ ਕੁੜੀਆਂ ਆਉਣੀਆਂ ਚਾਹੁੰਦੀਆਂ ਨੇ ਇਸ ਖੇਤਰ ਦੇ ਵਿੱਚ, ਕੀ ਕੁਛ ਹੈ, ਕਿੰਨੀਆਂ ਕੁ ਸੰਭਾਵਨਾਵਾਂ ਨੇ, ਕੋਈ ਕਮਾਈ ਵੀ ਹੈ ਜਾਂ ਇਕੱਲਾ ਇਹੀ ਹੈ ਕਿ ਬੱਲੇ ਬੱਲੇ ਆ?
ਦੇਖੋ ਵੀਰੇ, ਮਤਲਬ ਕਮਾਈ ਦਾ ਇਹ ਹੈ, ਤੁਸੀਂ ਅੱਛੀ ਗੇਮ ਕਰੋਗੇ ਤਾਂ ਅਸੀਂ ਵੀ, ਮੈਂ ਦੋ ਹਜ਼ਾਰ ਉੱਨੀ 'ਚ ਰੇਲਵੇ ਦੀ ਜੌਬ ਲਈ ਹੈ, ਤਾਂ ਜੌਬਸ ਦੀ ਜੇ ਗੱਲ ਕਰੀਏ, ਮੈਂ ਜੇ ਗੱਲ ਕਰਾਂ ਤਾਂ ਰਾਜਸਥਾਨ 'ਚ ਦੋ ਪਰਸੈਂਟ ਕੋਟਾ ਹੈ ਸਪੋਰਟਸ ਦੇ ਲਈ, ਠੀਕ ਹੈ।
ਜੌਬ ਹੈ ਤੁਹਾਡੀ, ਹੈ ਨਾ? ਹੂੰ ਹੂੰ
ਆਪਣੇ ਪੰਜਾਬ ਦੇ ਵਿੱਚ ਵੀ ਕੋਟਾ ਇੱਕ ਰੱਖਿਆ ਗਿਆ ਸਪੈਸ਼ਲ ਸਪੋਰਟਸ ਲਈ।
ਹੂੰ
ਔਰ ਮੇਨ ਇਹ ਹੈ ਕਿ ਬੀ ਐਸ ਐਫ ਹੋ ਗਿਆ, ਸੀ I S F ਹੋ ਗਿਆ, ਕੋਈ ਵੀ ਫੋਰਸਸ ਹੋ ਗਈਆਂ, ਰੇਲਵੇ ਹੋ ਗਿਆ, ਪੁਲਿਸ ਗੇਮ ਹੋ ਗਈ, ਤਾਂ ਸਾਰਿਆਂ ਦੇ ਵਿੱਚ ਪਾਵਰ ਲਿਫਟਿੰਗ ਦੇ ਟੂਰਨਾਮੈਂਟ ਕਰਵਾਏ ਜਾਂਦੇ ਆ ਤੇ ਉਹਦੇ ਬਿਹਾਫ ਤੇ ਵੈਕੈਂਸੀਜ਼ ਵੀ ਆਊਟ ਹੁੰਦੀਆਂ ਤੇ ਭਰਤੀ ਵੀ ਹੁੰਦੀ ਹੈ।
ਹੂੰ
ਤਾਂ ਇੱਕ ਤੁਹਾਡਾ ਫਿਊਚਰ ਨੂੰ ਸੈੱਟ ਕਰਨ ਲਈ ਵੀ ਬਹੁਤ ਇੱਕ ਵਧੀਆ ਤਰੀਕਾ ਹੈ ਨਾ।
ਹੂੰ
ਬਾਕੀ ਉਹ ਹੈ ਵੀ ਆਪਦੀ ਇੱਕ ਸੈਲਫ ਰਿਸਪੈਕਟ ਜਾਂ ਲਾ ਲਓ ਬੱਲੇ ਬੱਲੇ, ਉਹ ਚੀਜ਼ ਤਾਂ ਫੀਲ ਹੁੰਦੀ ਹੈ।
ਇਹ ਤਾਂ ਹੈ। ਅੱਛਾ, ਨਾਲੇ ਐਂ ਕੋਈ ਐਂ ਤਾਂ ਨਹੀਂ ਕੋਈ ਦਬਕਾ ਮਾਰ ਦੂ ਘਰ ਵਾਲਾ, ਹਨਾ?
<laughs> ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਮਤਲਬ ਵੀ ਹਰੇਕ ਦਾ ਆਪਣਾ ਆਪਣਾ।
ਅੱਛਾ, ਜਿਵੇਂ ਜਿਵੇਂ ਕਿਹਾ ਜਾਂਦਾ ਵੀ ਕੁੜੀਆਂ ਕਮਜ਼ੋਰ ਹੁੰਦੀਆਂ ਹਨਾ, ਤੇ ਜੋ ਤੁਹਾਡੇ ਵਰਗੀਆਂ ਕੁੜੀਆਂ ਏਡੇ ਏਡੇ ਮੁਕਾਮ ਹਾਸਲ ਕਰ ਜਾਂਦੀਆਂ, ਵੈਸੇ ਤਾਂ ਖੈਰ ਪੰਜਾਬ ਦੀਆਂ ਕੁੜੀਆਂ ਹੋਣ, ਉਹ ਕਹਿੰਦੇ ਕੁੜੀਏ ਮੇਰੇ ਦੇਸ਼ ਦੀ ਹੈ ਤਲਵਾਰ ਉਠਾਲਾ ਨਹੀਂ, ਉੱਥੋਂ ਗੱਲ ਸ਼ੁਰੂ ਹੁੰਦੀ ਆ ਮਾਈ ਭਾਗੋ ਤੋਂ ਹਿਸਟਰੀ ਚੱਕੀਏ ਹਨਾ, ਸਾਡੇ ਕੋਲੇ ਤਾਂ ਬੜਾ ਵੱਡਾ ਫਲਸਫਾ, ਪਰ ਅੱਜ ਵੀ ਕੁੜੀਆਂ ਕਿਤੇ ਨਾ ਕਿਤੇ ਕਹਿੰਦੇ ਮੈਂ ਕਮਜ਼ੋਰ ਆ, ਮੈਂ ਔਰਤ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ,
ਕੱਲੀਆਂ ਕੱਲੀਆਂ ਕੁੜੀਆਂ ਨੇ ਵੱਡੇ ਮੁਕਾਮ ਹਾਸਲ ਕੀਤੇ, ਉਹਨਾਂ ਵਾਸਤੇ ਕੀ ਕਹਿਣਾ?
ਬਿਲਕੁਲ। ਪਹਿਲਾਂ ਮੈਂ ਕਹਿੰਦੀ ਹਾਂ ਵੀ ਕੋਈ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਸਰੀਰਕ ਪੱਖੋਂ ਕਮਜ਼ੋਰ, ਇਹ ਮਾਨਸਿਕਤਾ ਹੈ।
ਹਾਂ।
ਮੇਨ ਗੱਲ ਮਾਨਸਿਕਤਾ ਕਮਜ਼ੋਰ ਹੈ ਵੀ ਆਪਾਂ ਮੈਂਟਲੀ ਸਟਰੋਂਗ ਨਹੀਂ ਹੋਣਾ ਚਾਹੁੰਦੇ। ਫਿਜ਼ੀਕਲ ਸਟਰੋਂਗ ਹੋਣਾ ਬਾਅਦ ਦੀ ਗੱਲ ਹੈ, ਪਹਿਲਾਂ ਆਪਾਂ ਮੈਂਟਲੀ ਸਟਰੋਂਗ ਹੋਵਾਂਗੇ ਤਾਂ ਫਿਜ਼ੀਕਲੀ ਕੋਈ ਇਸ਼ੂ ਨਹੀਂ, ਭਾਵੇਂ ਤੁਸੀਂ ਜਮਾਂ ਪਤਲੇ ਹੋ, ਭਾਵੇਂ ਜੇ ਤੁਸੀਂ ਮੈਂਟਲੀ ਸਟਰੋਂਗ ਹੋ ਤਾਂ ਤੁਸੀਂ ਸਟਰੋਂਗ ਰਹਿ ਸਕਦੇ ਹੋ।
ਹੂੰ
ਬਾਕੀ ਕੁੜੀਆਂ ਨੂੰ ਵੀ ਵੀ ਅੱਜ ਦਾ ਕੋਈ ਵੀ ਤੁਸੀਂ ਲੈ ਲਓ, ਕੋਈ ਵੀ ਫੀਲਡ ਲੈ ਲਓ, ਸਪੋਰਟਸ ਫੀਲਡ ਹੈ, ਸਟੱਡੀ ਫੀਲਡ ਹੈ, ਬਹੁਤ ਹਰੇਕ ਜਗ੍ਹਾ ਕੁੜੀਆਂ ਅੱਗੇ ਰਹਿੰਦੀਆਂ।
ਹੂੰ
ਤਾਂ ਉਸ ਚੀਜ਼ ਨੂੰ ਮਤਲਬ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕੁੜੀਆਂ ਨੂੰ ਵੀ ਥੋੜ੍ਹਾ ਜਿਹਾ ਆਪਦੇ ਆਪ ਨੂੰ ਮੈਂਟਲੀ ਸਟਰੋਂਗ ਕਰੋ, ਫੈਮਿਲੀ ਨੂੰ ਵੀ ਲੈ ਕੇ, ਹਰੇਕ ਚੀਜ਼ ਨੂੰ ਲੈ ਕੇ ਵੀ ਤੁਸੀਂ ਆਪਦੇ ਆਪ ਨੂੰ ਕੁਛ ਸਾਬਿਤ ਕਰ ਸਕੋ ਵੀ ਅਸੀਂ ਕੀ ਹਾਂ।
ਹੂੰ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਸਾਬਤ ਕਰਨ ਲੱਗੇ ਨਾ ਫਿਲਟਰ ਲਾ ਕੇ।
ਬਿਲਕੁਲ, ਉਹੀ ਚੀਜ਼ ਵੀ ਤੁਸੀਂ ਉਹ ਚੀਜ਼ ਨੂੰ ਕਰਨਾ, ਉਹ ਚੀਜ਼ ਨੂੰ ਅਸੈਪਟ ਕਰਨਾ, ਕੁਛ ਵਧੀਆ ਕਰੋ ਜਿਹੜਾ ਦੇਖਣ ਵਾਲੇ ਨੂੰ ਵੀ ਵਧੀਆ ਲੱਗੇ, ਵੀ ਆਪਣੇ ਸਾਰੀ ਫੈਮਿਲੀ ਵੀ ਉਹ ਚੀਜ਼ ਸੋਸ਼ਲ ਮੀਡੀਆ ਦੇਖਦੀ ਹੈ, ਸਭ ਕੁਛ ਹੈ, ਤਾਂ ਦੇਖਣ ਵਾਲੇ ਨੂੰ ਅੱਛਾ ਲੱਗੇ ਆਪਣੇ ਸਾਰੇ ਭਰਾ।
ਸਹੀ, ਬਿਲਕੁਲ। ਹੁਣ ਜਿਵੇਂ ਆਪਣੀ ਗੱਲ ਕਰਦੇ ਹਾਂ, ਜਦੋਂ ਮੈਨੂੰ ਅੰਮ੍ਰਿਤ ਨੇ ਮਿਲਵਾਇਆ ਕਿ ਭੂਆ ਜੀ ਦੀ ਬੇਟੀ ਹੈ ਨਾ, ਪਹਿਲਾਂ ਦੀ ਗੱਲ ਆ, ਤਾਂ ਮਾਣ ਵਾਲੀ ਗੱਲ ਸੀ।
ਬਿਲਕੁਲ, ਹਾਂਜੀ,
ਹੁਣ ਜੇ ਕੋਈ ਹੋਰ ਰੀਲਾਂ ਬਣਾਉਣ ਵਾਲੀ ਹੁੰਦੀ ਕੁੜੀ ਜਾਂ ਕੋਈ ਹੋਰ ਹੁੰਦੀ ਹੈ ਨਾ, ਫਿਰ ਅਗਲੇ ਅਗਲੇ ਕਹਿੰਦੇ
ਹਾਂ ਬਿਲਕੁਲ, ਉਹੀ ਮੈਂ ਚੀਜ਼ ਕਹਿੰਦੀ ਹਾਂ ਵੀ ਆਪਣੀ ਸਾਰੀ ਹੁਣ ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਕੋਈ ਚੀਜ਼ ਚਲਾਉਣੀ ਮਾੜੀ ਗੱਲ ਆ, ਸਾਰੇ ਚਲਾਉਂਦੇ ਆ, ਆਪਾਂ ਵੀ ਇੰਸਟਾਗ੍ਰਾਮ ਚਲਾਉਂਦੇ ਆ ਨਾ, ਪਰ ਕੋਈ ਵੀ ਚੀਜ਼ ਚਲਾਉਂਦੇ ਹਾਂ ਅਸੀਂ ਆਪਦੀ ਲਿਫਟਿੰਗ ਦੀ ਵੀਡੀਓ ਪਾਵਾਂਗੇ ਵੀ ਕੋਈ ਦੇਖ ਕੇ ਇਨਕਰੇਜ ਹੋਵੇ ਸਾਡੀ, ਉਹ ਅਸੀਂ ਉਹ ਚੀਜ਼ ਤੇ ਮਿਹਨਤ ਕੀਤੀ ਆ।
ਹੂੰ ਉਹ ਹਾਂ ਸਹੀ ਗੱਲ।
ਤੁਸੀਂ ਕੋਈ ਵੀ ਚੀਜ਼ ਤੇ ਇੱਕ ਮਿਹਨਤ ਕਰਕੇ ਉਹਨੂੰ ਅਲੱਗ ਦਿਖਾਓ, ਨਾ ਕਿ ਮਤਲਬ ਵੀ ਆਪਾਂ ਕੋਈ ਰੀਲਾਂ ਪਾ ਕੇ ਜਾਂ ਆਪਾਂ ਉਹ ਚੀਜ਼ ਨੂੰ ਗਲਤ ਨਹੀਂ ਕਹਿੰਦੇ, ਬਟ ਆਪਣੀ ਸਾਰੀ ਫੈਮਿਲੀ ਦੇਖਦੀ ਹੈ ਵੀ ਕਮ ਸੇ ਕਮ ਆਪਾਂ ਇਹ ਸੋਚ ਕੇ ਕੋਈ ਚੀਜ਼ ਸੋਸ਼ਲ ਮੀਡੀਆ ਤੇ ਪੋਸਟ ਕਰੀਏ ਵੀ ਆਪਣੀ ਫੈਮਿਲੀ ਦੇਖੂਗੀ ਫਸਟ, ਫਿਰ ਕੋਈ ਹੋਰ ਚੀਜ਼।
ਹੂੰ ਹੂੰ ਸਹੀ ਹੈ। ਤੇ ਤੁਹਾਡੇ ਤੋਂ ਕੋਈ ਹੈਲਪ ਲੈਣੀ ਚਾਹੁੰਦਾ ਹੋਵੇ, ਕੋਈ ਗਾਈਡੈਂਸ ਲੈਣੀ ਚਾਹੁੰਦਾ ਹੋਵੇ, ਕਿਵੇਂ ਹੈਲਪ ਕਰ ਸਕਦੇ ਹੋ?
ਵੀਰੇ ਕੋਈ ਵੀ ਆਪਾਂ ਨੂੰ ਭਾਵੇਂ ਕੰਟੈਕਟ ਕਰੇ ਸਿੱਧਾ, ਲਾਈਕ ਭਾਵੇਂ ਇੰਸਟਾਗ੍ਰਾਮ ਤੇ ਕਰ ਲਈ, ਭਾਵੇਂ ਫੋਨ ਤੇ ਕੰਟੈਕਟ ਕਰ ਲਈ, ਕੋਈ ਇਸ਼ੂ ਨਹੀਂ ਤੁਹਾਡੇ ਨਾਲ ਗੱਲ ਕਰਕੇ।
ਹੂੰ ਹੂੰ
ਪਾਵਰ ਲਿਫਟਿੰਗ ਦੇ ਵਿੱਚ ਜਿੰਨੀ ਵੀ ਹੈਲਪ ਚਾਹੀਦੀ ਹੋਊਗੀ ਮੈਂ ਹੈਲਪ ਕਰਨ ਲਈ ਤਿਆਰ ਹਾਂ, ਕਿਉਂਕਿ ਜੇ ਮੇਰੀ ਕਿਸੇ ਨੇ ਹੈਲਪ ਕੀਤੀ ਹੈ ਤਾਂ ਮੈਂ ਇਸ ਮੁਕਾਮ ਤੇ ਹਾਂ, ਤਾਂ ਇਸ ਚੀਜ਼ 'ਚ ਖੁਸ਼ੀ ਹੁੰਦੀ ਹੈ ਵੀ ਕਿਸੇ ਦੀ ਆਪਾਂ ਹੈਲਪ ਕਰ ਸਕੀਏ।
ਹੂੰ
ਹੁਣ ਵੀ ਮੈਂ ਇੱਥੇ ਆਪਣੀ ਗੰਗਾ ਨਗਰ ਦੇ ਵਿੱਚ ਹਸਬੈਂਡ ਵੀ Power Lifter ਆ, ਤਾਂ ਅਸੀਂ ਦੋਨੋਂ ਮਿਲ ਕੇ ਇੱਕ ਅਕੈਡਮੀ ਚਲਾ ਰਹੇ ਹਾਂ, ਠੀਕ ਹੈ।
ਹੂੰ ਸੀ
ਤੇ ਅਕੈਡਮੀ ਦੇ ਵਿੱਚ ਮੋਸਟਲੀ ਜਿਹੜੇ ਬੱਚੇ ਬਹੁਤ, ਮੇਰੇ ਕੋਲ ਚਾਰ ਪੰਜ ਬੱਚੇ ਇੱਦਾਂ ਦੇ ਆ ਜੋ ਬਿਲਕੁਲ ਹੀ ਗਰੀਬ ਪਰਿਵਾਰ ਤੋਂ ਆ, ਤਾਂ ਉਹਨਾਂ ਦਾ ਖਰਚਾ ਵੀ ਖੁਦ ਚੱਕ ਰਹੇ ਹਾਂ ਅਸੀਂ ਤੇ ਖੁਦ ਹੀ ਗੇਮ ਕਰਵਾ ਰਹੇ ਹਾਂ ਸਾਰਾ, ਉਹਨਾਂ ਦੀ ਡਾਈਟ ਦਾ, ਉਹਨਾਂ ਦੇ ਸਪਲੀਮੈਂਟ ਦਾ ਸਾਰਾ ਖਰਚਾ ਖੁਦ ਚੱਕ ਕੇ ਅਸੀਂ ਉਹਨਾਂ ਨੂੰ ਗੇਮ ਕਰਵਾ ਰਹੇ ਹਾਂ।
ਹੂੰ ਅੱਛਾ, ਸਪਲੀਮੈਂਟ ਕਾਫੀ ਮਹਿੰਗੇ ਨੇ ਹਨਾ?
ਹਾਂਜੀ, ਉਹ ਠੀਕ ਹੈ ਵੀ ਚਲੋ ਜਿੰਨੇ ਜੋਗਾ ਮਾਲਕ ਨੇ ਕੀਤਾ, ਕਿਸੇ ਦੀ ਹੈਲਪ ਕਰ ਸਕਦੇ ਹਾਂ ਤਾਂ ਆਪਾਂ ਕਰੀਏ ਜ਼ਰੂਰ।
ਹੂੰ ਸਹੀ ਹੈ, ਬਿਲਕੁਲ। ਹੋਰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਲੋਕ ਸਾਨੂੰ ਦੇਖਦੇ ਨੇ, ਤੁਹਾਨੂੰ ਦੇਖਦੇ ਨੇ, ਤੁਹਾਡੇ ਫੋਲੋਅਰ ਵੀ ਹੋਣਗੇ, ਉਹਨਾਂ ਦੇ ਵਾਸਤੇ ਇੱਕ ਤਾਂ ਇਹ ਹੈ ਕਿ ਸੋਸ਼ਲ ਮੀਡੀਆ ਦਾ ਕੰਟੈਕਟ ਜਿਹੜਾ ਇੰਸਟਾ ਵਗੈਰਾ ਤੇ ਤੁਹਾਨੂੰ ਫੋਲੋ ਕਰ ਸਕਣ, ਤੇ ਇੱਕ ਕੋਈ ਸੁਨੇਹਾ।
ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਜ਼ਿਆਦਾ ਤਾਂ ਮੈਂ ਐਕਟਿਵ ਨਹੀਂ ਰਹਿੰਦੀ, ਮੈਂ ਕਹਾਂ ਵੀ ਕੋਈ ਹੁੰਦਾ ਪੂਰਾ ਦਿਨ ਹੀ ਮਤਲਬ ਐਕਟਿਵ ਰਹਿਣ ਦਾ ਹੁੰਦਾ, ਓਨਾ ਨਹੀਂ ਰਿਹਾ ਜਾਂਦਾ, ਕਿਉਂਕਿ ਜੌਬ ਵੀ ਆ, ਪ੍ਰੈਕਟਿਸ ਵੀ ਦੇਖਣੀ ਆ, ਤਾਂ ਇੰਨਾ ਟਾਈਮ ਨਹੀਂ ਹੁੰਦਾ।
ਹੂੰ ਹੂੰ
ਘਰ ਦੇ ਵੀ ਮੈਰਿਜ ਤੋਂ ਬਾਅਦ ਇੱਕ ਲਾਈਫ ਚੇਂਜ ਹੋ ਜਾਂਦੀ ਹੈ।
ਹੂੰ ਹੂੰ
ਤੇ ਫਿਰ ਵੀ ਕੋਈ ਕੰਟੈਕਟ ਮਤਲਬ ਸੋਸ਼ਲ ਮੀਡੀਆ ਤੇ ਹੁੰਦਾ ਤਾਂ ਮੇਰੀ ਇੰਸਟਾਗ੍ਰਾਮ I D ਹੈ ਸਿਮਰਨਪ੍ਰੀਤ ਛਿਆਨਵੇਂ, ਤੇ ਕੋਈ ਵੀ ਕਿਸੇ ਨੇ ਹੈਲਪ ਲੈਣੀ ਆ ਉੱਥੇ ਕੰਟੈਕਟ ਕਰ ਲਓ, ਜਾਂ ਕੋਈ ਵੀ ਸਿੱਧਾ ਵੀ ਕੰਟੈਕਟ ਕਰ ਸਕਦਾ ਆਪਾਂ ਨੂੰ।
ਹੂੰ
ਕਿ ਜੇ ਪਾਵਰ ਲਿਫਟਿੰਗ ਦੇ ਲਈ ਜੋ ਵੀ ਹੈਲਪ ਚਾਹੀਦੀ ਹੋਈ ਆਪਾਂ ਕਰਾਂਗੇ।
ਹੂੰ
ਕੋਈ ਵੀ ਕਿਸੇ ਨੂੰ ਮਤਲਬ ਲਾਈਕ ਕਿੱਟ ਵਗੈਰਾ ਦਾ ਵੀ ਕੋਈ ਹੈਗਾ, ਉਹ ਵੀ ਸਾਰਾ ਗਾਈਡੈਂਸ ਵਗੈਰਾ ਆਪਾਂ ਪ੍ਰੋਪਰ ਸਾਰੀ ਕਰਾਂਗੇ ਜ਼ਰੂਰ।
ਜੀ। ਤੇ ਇੱਥੇ ਹੁਣ ਐਕਸਰਸਾਈਜ਼ ਕਿੰਨੀ ਕੁ ਕਰਦੇ ਹੋ, ਜਿਮ ਦੇ ਵਿੱਚ ਕਿੰਨਾ ਕੁ ਵਰਕਆਊਟ ਕਰਨਾ ਪੈਂਦਾ?
ਜਿਮ ਦੇ ਵਿੱਚ ਇਹ ਹੈ ਵੀਰੇ, ਸਵੇਰੇ ਤੋਂ ਮਤਲਬ ਸਵੇਰੇ ਦੋ ਤਿੰਨ ਘੰਟੇ ਲਾਉਂਦੇ ਹਾਂ ਤੇ ਸ਼ਾਮ ਨੂੰ ਤਿੰਨ ਚਾਰ ਘੰਟੇ ਟ੍ਰੇਨਿੰਗ ਹੁੰਦੀ ਹੈ। ਸਵੇਰੇ ਅਸੀਂ ਸਾਈਡ ਐਕਸਰਸਾਈਜ਼ ਵਗੈਰਾ ਕਰਦੇ ਹਾਂ ਤੇ ਸ਼ਾਮ ਨੂੰ ਆਪਣੀ ਮੇਨ ਟ੍ਰੇਨਿੰਗ ਕਰੀ ਜਾਂਦੀ ਹੈ ਜੋ ਵੀ ਹੈ।
ਓਕੇ, ਇਹ ਡੇਲੀ ਦਾ ਰੂਟੀਨ ਹੈ।
ਹਾਂਜੀ, ਡੇਲੀ ਦਾ ਰੂਟੀਨ ਹੈ ਵੀਰੇ, ਅਲੱਗ-ਅਲੱਗ ਜੋ ਵੀ ਸ਼ਡਿਊਲ ਹੁੰਦਾ ਤੇ ਉਹ ਕਰਦੇ ਆ, ਕਿਉਂਕਿ ਹਸਬੈਂਡ ਆ ਉਹ ਨੈਸ਼ਨਲ ਕੋਚ ਹੈਗੇ ਖੁਦ, ਤਾਂ ਇੰਨਾ ਮਤਲਬ ਬਿਲਕੁਲ
ਹੂੰ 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 ਇਹ ਜਿਵੇਂ ਜਿਵੇਂ ਬਾਕੀ ਕੁੜੀਆਂ ਦੇ ਸ਼ੌਂਕ ਹੁੰਦੇ ਆ ਹਨਾ ਵੀ ਮੇਕਅਪ ਕਰਨੀ ਆ, ਕਿਤੇ ਹੋਰ ਜਾਣਾ, ਇਹੋ ਜਿਹਾ ਕੁਝ ਕਰਨ ਦਾ ਹੁੰਦਾ ਹੈਗਾ ਕਦੇ ਕਿ ਟਾਈਮ ਨਹੀਂ ਹੁੰਦਾ ਜਾਂ ਲੋੜ ਹੀ ਨਹੀਂ ਪੈਂਦੀ?
ਟਾਈਮ ਹੀ ਨਹੀਂ ਹੁੰਦਾ ਵੀਰੇ। ਮਤਲਬ ਇੱਕ ਫੀਲਡ ਉਦਾਂ ਦੀ ਹੈ ਵੀ ਇਹਦੇ 'ਚ ਜ਼ਿਆਦਾ ਲੋੜ ਵੀ ਨਹੀਂ ਪੈਂਦੀ ਇਸ ਚੀਜ਼ਾਂ ਦੀ।
ਬਸ ਤੁਹਾਡਾ ਚਿਹਰਾ ਵੈਸੇ ਹੀ ਚਮਕਦਾ ਹਨਾ, ਤੁਹਾਡਾ ਨਾਂ ਚਮਕਦਾ, ਬਾਕੀ ਇਹ ਪਤਾ ਲੱਗਦਾ ਵੀ ਆਹ ਆਉਂਦੀ ਆ ਕੁੜੀ।
ਵੀ ਉਹੀ ਚੀਜ਼ ਹੈ ਵੀ ਠੀਕ ਹੈ, ਇੱਕ ਫੈਮਿਲੀ ਮੈਟਰਸ ਨੂੰ ਲੈ ਕੇ ਇੱਕ ਅਲੱਗ ਗੱਲ ਹੈ ਕੋਈ, ਬਟ ਜੇ ਉਦਾਂ ਦੇਖਿਆ ਜਾਵੇ ਫੀਲਡ ਵੀ ਇਦਾਂ ਦੀ ਹੈ ਜਿਸ ਚੀਜ਼ 'ਚ ਇਸਦੀ ਲੋੜ ਹੀ ਨਹੀਂ ਪੈਂਦੀ।
ਹੂੰ ਸਹੀ ਹੈ।
ਮਤਲਬ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਆਪਦਾ ਉਹੀ ਟਾਈਮ ਜਿਹੜਾ ਕਰਨਾ ਉਹ ਟ੍ਰੇਨਿੰਗ ਤੇ ਦਿਓ, ਵੀ ਆਪੇ ਲੋਕਾਂ ਨੂੰ ਪਤਾ ਲੱਗੇਗਾ ਕੀ ਨਾਮ ਹੈ।
ਹੂੰ, ਸਹੀ ਹੈ ਵੀ ਹੈ ਕੋਈ।
ਹਾਂਜੀ,
ਬਹੁਤ ਵਧੀਆ ਲੱਗਿਆ ਸਿਮਰਨ, ਬੜੀਆਂ ਸੋਹਣੀਆਂ ਗੱਲਾਂ ਤੋਂ ਤੁਹਾਡੀਆਂ ਜਿਹੜੀਆਂ ਪ੍ਰਾਪਤੀਆਂ ਇਹ ਉਦੋਂ ਵੀ ਸੋਹਣੀਆਂ। ਬਹੁਤ ਧੰਨਵਾਦ।
thank you sir, thank you.